ਰਾਏ ਬੁਲਾਰ ਜੀ ਜਿਹੜੇ ਆ, ਉਹ ਉਹਨਾਂ ਨੂੰ ਇਹ ਦਿਖਦਾ ਵਾ ਕਿ ਇਹ 20 ਰੁਪਈਏ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਨੇ ਨੁਕਸਾਨ ਨਹੀਂ ਕੀਤਾ। ਭੈਣ ਨਾਨਕੀ ਨੂੰ ਵੀ ਦਿਸਦਾ। ਉਹਨਾਂ ਨੂੰ ਇਹ ਲੱਗਦਾ ਵਾ ਵੀ ਇੱਥੇ ਵੱਡੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ। ਹੁਣ ਇਹ ਜਿਹੜਾ ਇਸ਼ਕ ਵਾ ਰਾਏ ਬੁਲਾਰ ਭੱਟੀ ਦਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਮੁੱਢ ਤੋਂ ਹੀ ਆ, ਇਸ ਇਸ਼ਕ ਨੂੰ ਮਹਿਸੂਸ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਆਪਾਂ ਨਨਕਾਣਾ ਸਾਹਿਬ ਉੱਥੇ ਜਾਵਾਂਗੇ। ਨਨਕਾਣਾ ਸਾਹਿਬ ਆਪਾਂ ਸਾਰੇ ਜਾਣਦੇ ਵੀ ਸਾਡਾ ਮੁੱਢ ਆ। ਪਹਿਲਾਂ ਇਹਦਾ ਨਾਮ ਹੀ ਨਨਕਾਣਾ ਸਾਹਿਬ ਨਹੀਂ ਹੈਗਾ ਇਹ।
ਜੀ।
ਗੁਰੂ ਨਾਨਕ ਪਾਤਸ਼ਾਹ ਦਾ ਇੱਥੇ ਪ੍ਰਕਾਸ਼ ਹੋਇਆ 1469 ਦੇ ਵਿੱਚ। ਤੇ ਉਹਦੇ ਤੋਂ ਪਹਿਲਾਂ ਨਾਮ ਹੀ ਇਹਦਾ ਰਾਏ ਭੋਏ ਦੀ ਤਲਵੰਡੀ।
ਜੀ।
ਤੇ ਗੁਰੂ ਨਾਨਕ ਪਾਤਸ਼ਾਹ ਉੱਥੇ ਆਏ ਤੇ ਗੁਰੂ ਨਾਨਕ ਪਾਤਸ਼ਾਹ ਦੇ ਆਉਣ ਦੇ ਨਾਲ ਹੀ ਇਸ ਅਸਥਾਨ ਦਾ ਜਿਹੜਾ ਨਾਮ ਆ ਉਹ ਨਾਨਕ ਆਣਾ ਨਨਕਾਣਾ ਸਾਹਿਬ ਬਣ ਗਿਆ।
ਬਿਲਕੁਲ ਬਿਲਕੁਲ।
ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਪਹਿਲੀ ਆਮਦ ਹੀ ਜਿਹੜੀ ਆ ਉਹ ਨਨਕਾਣਾ ਸਾਹਿਬ ਦੀ ਆ, ਤੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਹੀ ਇੱਕ ਸਿੱਖ ਦੀ ਵੀ ਆਮਦ ਆ।
ਬਿਲਕੁਲ।
ਤੇ ਉੱਥੇ ਨਨਕਾਣਾ ਸਾਹਿਬ ਨੂੰ ਜਿਹੜਾ ਮਹਿਸੂਸ ਕਰਨਾ ਵਾ ਜਾਂ ਨਨਕਾਣਾ ਸਾਹਿਬ ਨੂੰ ਸਮਝਣਾ ਵਾ, ਉਹ ਆਪਾਂ ਤਾਂ ਹੀ ਸਮਝ ਸਕਦੇ ਆ ਜੇ ਆਪਾਂ ਜਿਹੜੀ ਅਰਦਾਸ ਕਰਦੇ ਆ ਵੀ ਅਸੀਂ ਮਤਲਬ ਕਹਿੰਦੇ ਆ ਵੀ ਪਾਤਸ਼ਾਹ ਸਾਨੂੰ ਇਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਿਓ।
ਜੀ।
ਅਰਦਾਸ ਦੇ ਨਾਲ ਨਾਲ ਅਸੀਂ ਥੋੜ੍ਹਾ ਜਿਹਾ ਉੱਦਮ ਵੀ ਕਰੀਏ ਤੇ ਉਸ ਪਾਸੇ ਜ਼ਰੂਰ ਜਾਈਏ। ਜਦੋਂ ਆਪਾਂ ਉੱਥੇ ਜਾਵਾਂਗੇ, ਜਿਵੇਂ ਤੁਸੀਂ ਰਾਏ ਬੁਲਾਰ ਭੱਟੀ ਦੀ ਗੱਲ ਕਰਦੇ ਹੋ ਰਾਏ ਬੁਲਾਰ ਭੱਟੀ ਉਹ ਸ਼ਖਸ ਆ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੂੰ ਪਛਾਣ ਜਾਂਦਾ ਕਿ ਇਹ ਕੋਈ ਸਧਾਰਨ ਨਹੀਂ ਆ, ਇਹ ਤੇ ਉਹ ਪਰਮਾਤਮਾ ਦਾ ਹੀ ਰੂਪ ਆ।
ਜੀ, ਬਿਲਕੁਲ।
ਇਹੀ ਕਾਰਨ ਆ ਨਾ ਵੀ ਜਦੋਂ ਗੁਰੂ ਨਾਨਕ ਸਾਹਿਬ 20 ਰੁਪਈਆਂ ਦਾ ਸੌਦਾ ਕਰਨ ਜਾਂਦੇ ਤੇ ਉਹ ਸੌਦੇ ਦੇ ਵਿੱਚ ਜਦੋਂ ਸੱਚਾ ਸੌਦਾ ਕਰਦੇ ਆ, ਉਹ ਗਰੀਬਾਂ ਨੂੰ, ਲੋੜਵੰਦਾਂ ਨੂੰ ਛਕਾਉਂਦੇ ਆ, ਉਹਨਾਂ ਦੀ ਮਦਦ ਵੀ ਕਰਦੇ ਆ।
ਜੀ,
ਪਿਤਾ ਮਹਿਤਾ ਕਾਲੂ ਜੀ ਜਿਹੜੇ, ਉਹਨਾਂ ਦਾ ਇੱਕ ਆਪਣਾ ਨਜ਼ਰੀਆ, ਉਹਨਾਂ ਨੂੰ ਇਹ ਲੱਗਦਾ ਵੀ ਇਹ 20 ਰੁਪਈਆਂ ਦਾ ਨੁਕਸਾਨ ਕਰ ਆਏ ਆ। ਉਸ ਵੇਲੇ 20 ਰੁਪਈਏ ਬਹੁਤ ਵੱਡੀ ਗੱਲ ਸੀ।
ਜੀ।
ਰਾਏ ਬੁਲਾਰ ਜੀ ਜਿਹੜੇ ਆ, ਉਹ ਉਹਨਾਂ ਨੂੰ ਇਹ ਦਿਖਦਾ ਵਾ ਕਿ ਇਹ 20 ਰੁਪਈਏ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਨੇ ਨੁਕਸਾਨ ਨਹੀਂ ਕੀਤਾ। ਭੈਣ ਨਾਨਕੀ ਨੂੰ ਵੀ ਦਿਸਦਾ। ਉਹਨਾਂ ਨੂੰ ਇਹ ਲੱਗਦਾ ਵਾ ਵੀ ਇੱਥੇ ਵੱਡੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ। ਇਹ ਕਰਕੇ ਰਾਏ ਬੁਲਾਰ ਭੱਟੀ ਨੇ ਤੇ ਕਿਹਾ ਆਇਆ ਸੀ ਕਿ ਜਿਹੜੀ ਵੀ ਕੋਈ ਗੱਲਬਾਤ ਹੋਊਗੀ, ਨਫਾ ਨੁਕਸਾਨ, ਉਹਦੀ ਭਰਪਾਈ ਮੈਂ ਕਰੂੰਗਾ ਤੇ ਤੁਸੀਂ ਇਹਨਾਂ ਨੂੰ ਕੁਝ ਵੀ ਨਹੀਂ ਕਹਿਣਾ।
ਜੀ
ਹੁਣ ਇਹ ਜਿਹੜਾ ਇਸ਼ਕ ਵਾ ਰਾਏ ਬੁਲਾਰ ਭੱਟੀ ਦਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਮੁੱਢ ਤੋਂ ਹੀ ਆ, ਇਸ ਇਸ਼ਕ ਨੂੰ ਮਹਿਸੂਸ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਆਪਾਂ ਨਨਕਾਣਾ ਸਾਹਿਬ ਉੱਥੇ ਜਾਵਾਂਗੇ।
ਜੀ
ਅੱਜ ਵੀ ਜਿੰਨਾ ਇਹ ਨਨਕਾਣਾ ਸਾਹਿਬ ਆ, ਆਲਾ ਦੁਆਲਾ ਵਾ, ਪੂਰਾ ਸ਼ਹਿਰ ਆ, ਇਹ ਜ਼ਮੀਨ ਜਿਹੜੀ ਅੱਜ ਵੀ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦੇ ਉੱਤੇ ਆ।
ਅੱਜ ਵੀ ਭਾਈ ਰਾਏ ਬੁਲਾਰ ਭੱਟੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਮੁਹੱਬਤ ਨੂੰ ਇਹ ਗੱਲ ਜਿਹੜੀ ਦਰਸਾਉਂਦੀ ਆ। ਜੇ ਆਪਾਂ ਉੱਥੇ ਜਾਵਾਂਗੇ ਤੇ ਗੁਰੂ ਕੀਆਂ ਸਾਖੀਆਂ ਜਿਹੜੀਆਂ ਸੁਣੀਆਂ ਵਾ, ਉਹ ਸਾਡੇ ਨਾਲ ਪ੍ਰਤੱਖ ਪ੍ਰਤੱਖ ਨਾਲ ਚੱਲਣਗੀਆਂ ਵੀ ਇੱਥੇ ਗੁਰੂ ਨਾਨਕ ਸਾਹਿਬ, ਜਿਵੇਂ ਉੱਥੇ ਜਿਹੜਾ ਗੁਰਦੁਆਰਾ ਹੈਗਾ ਆਪਣਾ ਬਾਲ ਲੀਲਾ ਸਾਹਿਬ, ਗੁਰੂ ਸਾਹਿਬ ਹਾਣੀਆਂ ਨਾਲ ਖੇਡਦੇ ਆ।
ਜੀ, ਜੀ ਜੀ, ਹੂੰ।
ਫਿਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਉਪਦੇਸ਼ ਦਿੱਤਾ ਵਾ ਪਾਂਧੇ ਨੂੰ ਸੱਚ ਦਾ, ਪੱਟੀ ਲਿਖੀ, ਹਾਂਜੀ, ਉਹ ਫਿਰ ਜਿੱਥੇ ਗੁਰੂ ਸਾਹਿਬ ਦੀਆਂ ਮੱਝਾਂ ਨੇ ਕਹਿੰਦੇ ਵੀ ਉਹ ਸਾਰੇ ਖੇਤ ਉਜਾੜਤੇ।
ਜੀ, ਪੱਟੀ ਸਾਹਿਬ। ਹੂੰ
ਇਹ ਜਿੰਨੇ ਵੀ ਗੁਰਦੁਆਰਾ ਸਾਹਿਬ ਹੈਗੇ, ਉੱਥੇ ਜਾ ਕੇ ਪਤਾ ਲੱਗਦਾ ਵੀ ਇੱਥੇ ਗੁਰੂ ਸਾਹਿਬ ਨੇ ਜਿਹੜਾ ਇੱਕ ਜੀਵਨ ਜਾਚ ਸਿੱਖ ਨੂੰ ਦੇਣੀ ਸੀ, ਇੱਥੋਂ ਮੁੱਢ ਰੱਖਿਆ। ਤੇ ਜੇ ਕੋਈ ਵੀ ਚੀਜ਼ ਆ, ਉਹ ਜੇ ਮੁੱਢ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਉਹਦੇ ਨਾਲ ਆਪਾਂ ਛੇਤੀ ਜੁੜ ਸਕਦੇ ਹਾਂ।
ਜੀ।
ਤੇ ਜੇ ਸਿੱਖੀ ਨੂੰ ਸਮਝਣਾ ਤੇ ਨਨਕਾਣਾ ਸਾਹਿਬ ਜਾਣਾ ਹੀ ਪਊਗਾ।
ਬਿਲਕੁਲ।
ਨਨਕਾਣੇ ਸਾਹਿਬ ਤੋਂ ਹੀ ਅਨੰਦਪੁਰ ਸਾਹਿਬ ਦਾ ਰਾਹ ਅੱਗੇ ਆਉਂਦਾ।
ਆਪਣੇ ਮਿੱਤਰ ਨੇ ਭਾਈ ਸਰਬਜੀਤ ਸਿੰਘ ਢੋਟੀਆਂ ਹੋਣੀ, ਉਹਨਾਂ ਇੱਕ ਨਿੱਕਾ ਜਿਹਾ ਕਿਤਾਬਚਾ ਲਿਖਿਆ ਆ, ਸਾਖੀ ਪੱਠੇਵਿੰਡਪੁਰ ਕੀ, ਤੇ ਬੜਾ ਇਹ ਹਵਾਲਾ ਸੀ ਕਿ ਬਚਿੱਤਰ ਨਾਟਕ ਦੇ ਵਿੱਚ ਵੀ ਹਵਾਲਾ ਆ, ਕੇਸਰ ਸਿੰਘ ਛਿੱਬਰ ਦੇ ਬੰਸਾਵਲੀ ਨਾਮਾ 'ਚ ਵੀ ਹਵਾਲਾ ਆ, ਗੁਰਬਿਲਾਸ ਪਾਤਸ਼ਾਹੀ ਦਸਵੀਂ ਦਾ ਵੀ ਹਵਾਲਾ ਆ। ਕਿਉਂਕਿ ਕਦੀ ਕਦੀ ਐਂ ਲੱਗਦਾ ਸੀ ਵੀ ਇਹ ਕਨੈਕਸ਼ਨ ਕਿਵੇਂ ਬਣ ਰਿਹਾ ਆ, ਵੀ ਗੁਰੂ ਨਾਨਕ ਪਾਤਸ਼ਾਹ ਦਾ ਤੇ ਰਾਏ ਬੁਲਾਰ ਭੱਟੀ ਦਾ ਕਨੈਕਸ਼ਨ ਕਿਵੇਂ ਬਣ ਰਿਹਾ, ਜਾਂ ਉਸ ਤੋਂ ਬਾਅਦ ਫਿਰ ਸੁਲਤਾਨਪੁਰ ਲੋਧੀ ਆ ਕੇ ਬੇਬੇ ਨਾਨਕੀ ਦਾ ਰਿਸ਼ਤਾ ਕਿਵੇਂ ਹੁੰਦਾ ਆ। ਤੇ ਇਹ ਉਹਦਾ ਜਿਹੜਾ ਜਦੋਂ ਆਪਾਂ ਉਸ ਪੂਰੀ ਜੜ੍ਹ 'ਚ ਜਾਂਦੇ ਆ ਤੇ ਤਰਨ ਤਾਰਨ ਦੇ ਨੇੜੇ ਪਿੰਡ ਆ ਜਾਮਾ ਰਾਏ। ਕਹਿੰਦੇ ਕਿ ਜਦੋਂ ਰਾਜਪੂਤ ਭੱਟੀਆਂ ਦਾ, ਨੈਣ ਸੁੱਖ ਵੀ ਉਹਦਾ ਜ਼ਿਕਰ ਕਰਦਾ ਧਰਤੀ ਪੰਜ ਦਰਿਆਈ ਦੇ ਵਿੱਚ, ਵੀ ਰਾਜਪੂਤ ਜਿਹੜੇ ਭੱਟੀ ਸਨ ਜਦੋਂ ਉੱਥੋਂ ਕਿਸੇ ਕਾਰਨਾਂ ਕਰਕੇ ਸ਼ਿਫਟ ਹੋਏ ਤੇ ਉਹ ਬਿਆਸ ਦਰਿਆ ਦੇ ਕੰਢੇ ਆ ਕੇ ਜੰਮੇ, ਤੇ ਉਹ ਉਹਨਾਂ ਦੇ ਜੰਮਣ ਦਾ ਮਤਲਬ ਵੀ ਡੇਰਾ, ਉਹਨਾਂ ਦਾ ਡੇਰਾ ਪੱਕਾ ਠਿਕਾਣਾ ਉੱਥੇ ਪਿਆ, ਜਿੱਥੋਂ ਰਾਏ ਭੱਟੀਆਂ ਦਾ ਜੰਮਣ ਦੇ ਕਰਕੇ ਉਹ ਜਾਮਾ ਰਾਏ ਬਣਿਆ।
ਹਾਂਜੀ ਹਾਂਜੀ,
ਉਹਦੇ ਨੇੜੇ ਬੇਦੀਆਂ ਦਾ ਪਿੰਡ ਸੀ, ਜਿਹਨੂੰ ਪੱਠੇਵਿੰਡਪੁਰ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਦੇ ਪੁਰਖਿਆਂ ਦਾ ਪਿੰਡ, ਜਿੱਥੇ ਪੜਦਾਦਾ ਰਾਮ ਨਾਰਾਇਣ, ਫਿਰ ਅੱਗੋਂ ਸ਼ਿਵ ਰਾਮ, ਫਿਰ ਅੱਗੋਂ ਮਹਿਤਾ ਕਾਲੂ ਜੀ। ਤੇ ਰਾਏ ਭੋਏ ਹੁਣਾਂ ਦੀ ਤਲਵੰਡੀ ਜਿਹੜੀ ਆ, ਉਹ ਉਹੀ ਕਹਿੰਦੇ ਆ ਕਿ ਉਹ ਜਿਹੜੀ ਤਲ ਵੰਡੀ ਗਈ ਵੀ ਉਹਨਾਂ ਨੂੰ ਜ਼ਮੀਨ ਜਿਹੜੀ ਲੋਧੀ ਡਾਇਨਸਟੀ ਦੇ ਵਿੱਚੋਂ ਮਿਲੀ ਆ ਉੱਥੇ ਸੀ, ਉੱਥੋਂ ਇੱਕ ਰਿਸ਼ਤੇ ਦੇ ਵਿੱਚੋਂ ਫਿਰ ਇਹ ਸਾਰੇ ਉੱਧਰ ਸ਼ਿਫਟ ਕੀਤੇ। ਤੇ ਜਿਵੇਂ ਆਪਣੇ ਤੁਹਾਡੇ ਹੁੰਦਾ ਆ ਕਿ ਹੁਸੈਨਪੁਰ ਵਾਲਿਆਂ ਦੀ ਬਹੁਤ ਜਗ੍ਹਾ ਰਿਸ਼ਤੇਦਾਰੀ ਹੁੰਦੀ ਆ, ਉਸੇ ਸਿਲਸਿਲੇ ਦੇ ਵਿੱਚ ਉਹ ਸੁਲਤਾਨਪੁਰ ਲੋਧੀ ਵਿਆਹ ਹੋਇਆ, ਉਸੇ ਸਿਲਸਿਲੇ ਦੇ ਵਿੱਚ ਇਹ ਪਿੰਡ ਦੁਬਾਰਾ ਤੇ ਆਬਾਦ ਨਹੀਂ ਹੋਇਆ। ਕਹਿੰਦੇ ਵੀ ਬੇਦੀਆਂ ਨੇ ਉਸ ਤਰ੍ਹਾਂ ਦਾ ਜਿਹੜਾ ਹੈਗਾ ਗੁਰੂ ਸਾਹਿਬ ਦੇ ਨਾਲ ਦੁਸ਼ਮਣੀ ਸਹੇੜੀ ਸੀ ਤੇ ਉਹ ਪਿੰਡ ਦੁਬਾਰਾ ਆਬਾਦ ਨਹੀਂ ਹੋਇਆ। ਪਰ ਮੈਨੂੰ ਲੱਗਦਾ ਉੱਥੇ ਗੁਰਦੁਆਰਾ ਡੇਰਾ ਸਾਹਿਬ ਸੁਸ਼ੋਭਿਤ ਆ ਅੱਜ ਕੱਲ੍ਹ ਜਿਹੜਾ।
ਬਿਲਕੁਲ ਜੀ। ਉੱਥੇ ਹੁਣ ਕਾਰ ਸੇਵਾ ਹੋਈ ਪਿੱਛੇ ਜੇ, ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਪੂਰੇ ਸੰਸਾਰ 'ਚ, ਤੇ ਉਦੋਂ ਜਿੱਥੇ ਹੋਰ ਕਈ ਪਾਸੇ ਬਹੁਤ ਕੁਝ ਵੱਡਾ ਹੋਇਆ, ਜਿਵੇਂ ਕਰਤਾਰਪੁਰ ਦਾ ਲਾਂਘਾ ਖੁੱਲ੍ਹਣਾ ਐਵੇਂ ਹੀ ਇਹ ਜਿਹੜੇ ਗੁਰੂ ਨਾਨਕ ਸਾਹਿਬ ਦੇ ਪੁਰਖਿਆਂ ਦਾ ਪਿੰਡ ਸੀ, ਆਪਾਂ ਕਹਿ ਲਈਏ ਵੀ ਉਹ ਭਾਈ ਲਾਲੂ ਦਾ ਪਿੰਡ ਆ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਦਾਦਾ ਜੀ ਆ, ਜਿਹੜੇ ਉਹਨਾਂ ਦੇ ਚਾਚਾ ਜੀ ਆ ਤੇ ਮਹਿਤਾ ਕਾਲੂ ਜੀ, ਇਹ ਜਿਹੜਾ ਉਹਨਾਂ ਦੇ ਪੁਰਖਿਆਂ ਦਾ ਪਿੰਡ ਹੈਗਾ ਸੀ, ਇੱਥੋਂ ਹੀ ਫਿਰ ਇੱਥੇ ਕਾਰ ਸੇਵਾ ਵਾਲਿਆਂ ਨੇ ਫਿਰ ਇੱਥੇ ਸੇਵਾ ਕਰਵਾਈ ਔਰ ਬਹੁਤ ਉੱਥੇ ਸ਼ਾਨਦਾਰ ਜਿਹੜਾ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ।
ਜੀ, ਜੀ, ਜੀ,
ਕਿਤੇ ਨਾ ਕਿਤੇ ਉਹ ਇਹ ਦੱਸਦਾ ਵਾ ਕਿ ਪੱਠੇ ਪਿੰਡ ਵੀ ਵੈਸੇ ਤਾਂ ਆਪਣੀਆਂ ਸੰਗਤਾਂ ਇੱਥੇ ਵੀ ਹੁਣ ਬਹੁਤ ਘੱਟ ਹੀ ਜਾਂਦੀਆਂ, ਜਾਂ ਜੇ ਬਹੁਤਿਆਂ ਨੂੰ ਪਤਾ ਨਹੀਂ ਜਾਣਾ ਚਾਹੀਦਾ। ਇਹ ਜ਼ਿਲ੍ਹਾ ਪਹਿਲਾਂ ਅੰਮ੍ਰਿਤਸਰ ਸੀ, ਹੁਣ ਤਰਨਤਾਰਨ ਦੇ ਵਿੱਚ ਆ ਤੇ ਬਹੁਤਾ ਦੂਰ ਨਹੀਂ ਹੈਗਾ, ਮੇਨ ਰੋਡ ਤੋਂ ਨੇੜੇ ਹੀ ਆ, ਤੇ ਸੰਗਤਾਂ ਨੂੰ ਉੱਥੇ ਜਾਣਾ ਚਾਹੀਦਾ।
ਜੀ, ਛੇਵੇਂ ਪਾਤਸ਼ਾਹ ਨੇ ਆ ਕੇ ਸਭ ਤੋਂ ਪਹਿਲਾਂ ਉਸ ਜਗ੍ਹਾ ਦੇ ਉੱਤੇ ਸੰਗਤਾਂ ਨੂੰ ਦੱਸਿਆ ਸੀ ਵੀ ਇਹ ਗੁਰੂ ਨਾਨਕ ਪਾਤਸ਼ਾਹ ਦਾ ਜੱਦੀ ਪਿੰਡ ਸੀ।
ਇਹ ਆਪਣੀਆਂ ਸਾਖੀਆਂ ਦੇ ਵਿੱਚ ਐਵੇਂ ਹੀ ਆ ਜੀ ਵੀ ਇੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਆਏ ਆ।
ਸਾਖੀਆਂ ਦੇ ਵਿੱਚ
ਤੋ ਸੰਗਤਾਂ ਨੂੰ ਉੱਥੇ ਵੀ ਜਾਣਾ ਚਾਹੀਦਾ ਜਿੱਥੇ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਸੰਬੰਧਿਤ ਸਥਾਨ ਆ, ਤੇ ਉੱਥੋਂ ਸਿੱਖਿਆ ਵੀ ਜ਼ਰੂਰ ਲੈਣੀ ਚਾਹੀਦੀ।
ਕਿੰਨਾ ਕੁਝ ਖਾਸ ਇੰਟਰਸਟਿੰਗ ਸਾਡੇ ਇਤਿਹਾਸ ਦੇ ਵਿੱਚ ਪਿਆ ਆ, ਜਿਹੜਾ ਸਾਨੂੰ ਪਹਿਲੀ ਵਾਰ ਪਤਾ ਚੱਲਦਾ ਆ ਤੇ ਸਾਨੂੰ ਐਂ ਲੱਗਦਾ ਵੀ ਬਹੁਤ ਦਿਲਚਸਪ ਆ।